ਅੱਜ ਮਲੇਰਕੋਟਲਾ ਪੁਲਿਸ ਨੇ ਸੀਨੀਅਰ ਕਪਤਾਨ ਸ਼੍ਰੀ ਗਗਨਜੀਤ ਸਿੰਘ ਅਤੇ ਐਸਪੀਡੀ ਸਤਪਾਲ ਸ਼ਰਮਾ ਜੀ ਦੇ ਗਾਈਡੈਂਸ ਦੇ ਤਹਿਤ ਇੱਕ ਰੀਸੈਂਟਲੀ ਥਾਣਾ ਸਦਰ ਅਹਿਮਦਗੜ੍ਹ ਦੇ ਵਿੱਚ ਇੱਕ ਬਲਾਈਂਡ ਮਰਡਰ ਕੇਸ ਹੋਇਆ ਸੀਗਾ, ਜਿਹਨੂੰ ਥਾਣਾ ਸਦਰ ਅਹਿਮਦਗੜ੍ਹ ਅਤੇ ਸੀਆਈਏ ਮਲੇਰਕੋਟਲਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਸੁਲਝਾ ਕੇ ਉਹਨਾਂ ਵੱਲੋਂ ਇਹ ਜਿਹੜਾ ਦੋਸ਼ੀ ਸੀਗਾ, ਉਹ ਬੜੀ ਛੇਤੀ ਕਾਬੂ ਕੀਤਾ ਗਿਆ। ਇਹ ਜਿਹੜਾ ਮੁਕੱਦਮਾ ਹੈਗਾ, ਇਹ ਐਫਆਈਆਰ ਨੰਬਰ 89 1/7/2025 ਨੂੰ ਦਰਜ ਕੀਤੀ ਗਈ ਸੀ, ਅੰਡਰ ਸੈਕਸ਼ਨ 103, 238 ਬੀਐਨਐਸ ਦੇ ਹੋਈ ਸੀ। ਇਹ ਬਰਬਿਆਨ ਬਸ਼ੀਰ ਖਾਨ ਸੀਗਾ, ਜਿਹਦੀ ਪਤਨੀ ਸਕੀਨਾ ਬੇਗਮ, ਉਮਰ ਕਰੀਬ 42 ਸਾਲ, ਉਹ 29 ਤਰੀਕ ਨੂੰ, 29 5, 29 6 ਤਰੀਕ, 29/6/2025 ਨੂੰ ਲਾਪਤਾ ਹੋ ਗਈ ਸੀ, ਜਿਸ ਦੇ ਰਿਗਾਰਡਿੰਗ ਉਹ ਭਾਲ ਕਰਨ ਲੱਗ ਗਿਆ ਆਪਣੀ ਵਾਈਫ ਦੀ ਕਿ ਕਿੱਥੇ ਹੈ, ਕਿੱਥੇ ਨਹੀਂ ਹੈ। ਤੇ ਕੁਝ ਦਿਨਾਂ ਬਾਅਦ ਜੇ ਉਹਨਾਂ ਨੂੰ ਇੰਟਰਨੈਟ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਵਾਈਫ ਹੈ ਸਕੀਨਾ ਬੇਗਮ, ਤਾਂ ਉਹਨਾਂ ਦੀ ਬਾਡੀ ਜਿਹੜੀ ਹੈ ਉਹ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਮਿਲੀ। ਤਾਂ ਉਹਦੇ ਰਿਗਾਰਡਿੰਗ ਜਦ ਹੋਰ ਗਹਿਰਾਈ ਨਾਲ ਸਦਰ ਅਹਿਮਦਗੜ੍ਹ ਐਸਐਚਓ ਦੀ ਟੀਮ ਨੇ ਗਲਵੱਟੀ ਪਟਿਆਲਾ।
ਗਲਵੱਟੀ ਖੰਨਾ ਵੀ?
ਹਾਂਜੀ। ਉਹਨਾਂ ਵੱਲੋਂ ਜਦ ਇਹਦੀ ਸੀਆਈਏ ਮਲੇਰਕੋਟਲਾ ਵੱਲੋਂ ਇਹਦੀ ਤਫਤੀਸ਼ ਕੀਤੀ ਗਈ, ਤਾਂ ਉਸ ਦੌਰਾਨ ਇਹ ਪਤਾ ਲੱਗਿਆ ਕਿ ਇਹ ਜਿਹੜੀ ਡੈੱਡ ਬੋਡੀ ਹੈ ਸਕੀਨਾ ਬੇਗਮ ਦੀ ਹੈ ਤੇ ਜਿਹਦਾ ਹਸਬੈਂਡ ਬਸੀਰ ਖਾਨ ਉਹਨੂੰ ਕਾਫੀ ਦੇਰ ਦਾ ਲੱਭ ਰਿਹਾ ਸੀ ਤੇ ਹੁਣ ਉਹਦੀ ਡੈੱਡ ਬੋਡੀ ਮਿਲੀ ਹੈ। ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਪਤਾ ਲੱਗਿਆ ਕਿ ਇਹ ਸਕੀਨਾ ਬੇਗਮ ਦਾ ਕਿਸੇ ਇੱਕ ਬੰਦਾ ਸੀਗਾ ਅਬਦੁਲ ਗਫਾਰ, ਉਹਦੇ ਨਾਲ ਰਿਲੇਸ਼ਨ ਸੀਗਾ ਐਂਡ ਤਕਰੀਬਨ ਉਹਦੇ ਨਾਲ ਇਹ ਮਿਲਦੀ ਸੀਗੀ ਜਾਂ ਫਿਰ ਉਹਨਾਂ ਦੇ ਨਾਲ ਆਣਾ ਜਾਣਾ ਇਕੱਠਿਆਂ ਦਾ ਸੀਗਾ। ਇਹ ਉਹਦੀ ਬੇਟੀ ਨੇ ਸਾਨੂੰ ਦੱਸਿਆ ਕਿ ਕਾਫੀ ਵਾਰ ਸੀਗਾ। ਤੇ 29 ਤਰੀਕ ਨੂੰ ਵੀ ਜਿਹੜਾ ਹੈ, ਜਿਸ ਦਿਨ ਇਹ ਲਾਪਤਾ ਹੋਈ ਹੈ ਲੇਡੀ, ਉਸ ਦਿਨ ਵੀ ਇਹੀ ਹੋਇਆ ਕਿ ਸਕੀਨਾ ਬੇਗਮ ਅਬਦੁਲ ਗਫਾਰ ਨਾਮ ਦੇ ਇਸ ਸ਼ਖਸ ਦੇ ਨਾਲ ਮੋਟਰਸਾਈਕਲ ਤੇ ਦਹਲੀਜ ਕਲਾਂ ਤੋਂ ਜਾ ਕੇ ਇਹਨਾਂ ਨੇ ਇੱਕ ਕਿਰਾਏ ਤੇ ਕਮਰਾ ਲਿਆ ਹੋਇਆ ਸੀ, ਜੰਡਾਲੀ ਜਿਹੜੀ ਲਾਈਨਾਂ ਨੇ ਉਹਦੇ ਨੇੜੇ ਇੱਕ ਕਮਰਾ ਲਿਆ ਹੋਇਆ ਸੀਗਾ, ਤਾਂ ਉੱਥੇ ਇਹ ਆਏ ਨੇ 29 ਤਰੀਕ ਨੂੰ ਵੀ। ਲੇਕਿਨ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਜਾਂ ਕੋਈ ਹੋਰ ਲੜਾਈ ਹੋ ਗਈ, ਜਿਸ ਦੇ ਕਾਰਨ ਜਿਹੜਾ ਅਬਦੁਲ ਗਫਾਰ ਸੀ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਐਕਸਟਰੀਮ ਜਿਹੜਾ ਸਟੈਪ ਹੈ ਉਹ ਚੁੱਕਿਆ ਤੇ ਜਿਹੜੀ ਸਕੀਨਾ ਬੇਗਮ ਸੀ ਉਹਦੀ ਜਿਹੜੀ ਮੌਤ ਹੈਗੀ ਹੈ ਉਹ ਸਿਰ ਦੇ ਵਿੱਚ ਰੋਡ ਲੱਗਣ ਕਰਕੇ ਹੋਈ ਹੈ, ਜਿਸ ਨੂੰ ਐਸਐਚਓ ਸਦਰ ਅਹਿਮਦਗੜ੍ਹ ਤੇ ਸੀਆਈਏ ਮਲੇਰਕੋਟਲਾ ਦੀ ਟੀਮ ਵੱਲੋਂ ਰਿਕਵਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਬਾਡੀ ਜਾ ਕੇ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਡਿਸਪੋਜ਼ ਆਫ ਕਰਤੀ ਸੀ। ਐਂਡ ਇਹਦੇ ਰਿਗਾਰਡਿੰਗ ਜਿਹੜਾ ਅਬਦੁਲ ਗਫਾਰ ਹੈਗਾ, ਜਿਹੜਾ ਇਸ ਦਾ ਪ੍ਰਾਈਮ ਅਕਿਊਜ਼ਡ ਹੈ, ਉਹਨੂੰ ਅਰੈਸਟ ਕਰ ਲਿਆ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਕੇ ਜਿਹੜੀ ਹੋਰ ਵੀ ਗਹਿਰਾਈ ਨਾਲ ਇਹਦੀ ਤਫਤੀਸ਼ ਕੀਤੀ ਜਾਊਗੀ।
ਪੇਸ਼ ਕਰਤਾ ਜੀ ਮਾਨਯੋਗ ਅਦਾਲਤ ਦੇ ਵਿੱਚ ਹੈ?
ਜੀ।
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਤਾ ਜੀ ਇਹ ਬੰਦੇ ਨੂੰ?
ਨਹੀਂ ਜੀ, ਅੱਜ ਹਜੇ ਨਹੀਂ, ਅੱਜ ਇਹਨੂੰ ਕਰਾਂਗੇ ਜੀ ਪੇਸ਼ ਹਜੇ।
ਇਹਨਾਂ ਦੀ ਕੋਈ ਦੋਸਤੀ ਸੀ ਜੀ ਆਪਸ ਦੇ ਵਿੱਚ ਪਹਿਲਾਂ?
ਹਾਂਜੀ, ਅਬਦੁਲ ਗਫਾਰ ਤੇ ਸਕੀਨਾ ਬੇਗਮ ਆਪਸ 'ਚ ਨੋਨ ਸੀਗੇ ਇੱਕ ਦੂਸਰੇ ਦੇ।
ਅਬਦੁਲ ਗਫਾਰ ਕਿੱਥੇ ਦੇ ਸੀ ਸਰ?
ਅਬਦੁਲ ਗਫਾਰ, ਇਹ ਸਾਰੇ ਅਬਦੁਲ ਗਫਾਰ, ਸਕੀਨਾ ਬੇਗਮ, ਇਹ ਦੋਨੋਂ ਦਹਲੀਜ ਕਲਾਂ ਸਦਰ ਅਹਿਮਦਗੜ੍ਹ ਦੇ ਥਾਣੇ ਦੇ ਵਿੱਚ ਪੈਂਦਾ ਹੈ।
ਸਕੀਨਾ ਇਹਨਾਂ ਨੂੰ ਕੀ ਕੰਮ ਕਰਦੀ ਸੀ ਜਿਹੜੀ ਅਹਿਮਦਗੜ੍ਹ ਆਉਂਦੀ ਸੀ ਰੋਜ਼ਾਨਾ ਆਉਂਦੀ ਸੀ?
ਨਹੀਂ, ਇਹ ਅਬਦੁਲ ਗਫਾਰ ਦੇ ਨਾਲ ਹੀ ਇਹਨਾਂ ਨੇ ਦੱਸਿਆ ਕਿਰਾਏ ਤੇ ਇੱਕ ਕਮਰਾ ਲਿਆ ਹੋਇਆ ਸੀਗਾ ਤੇ ਉੱਥੇ ਹੀ ਆਉਂਦੇ ਸੀਗੇ ਇਹ ਇਕੱਠੇ।